ਤੇ
ਪਰ ਅਸੀਂ ਬਿਲਡਿੰਗ ਜਿਹੜੀ 'ਚ ਬੈਠੇ ਹਾਂ ਜੀ, ਅਨਸੇਫ ਹੈ, ਸਾਨੂੰ ਆਪਣੀ ਜਾਨ ਮਾਲ ਦਾ ਵੀ ਖਤਰਾ ਕਰਵਾਈ ਜਾਵੇ ਤਾਂ ਅਸੀਂ ਆਪਣਾ ਰਿਕਾਰਡ ਉੱਥੇ।
ਹੈ, ਉਹ ਸਾਰਾ ਪਾਣੀ ਨਾਲ, ਸੈਲਾਬ ਨਾਲ ਗਿੱਲਾ ਹੋ ਰਿਹਾ ਅਤੇ ਸੈਲਾਬ ਆਈ ਜਾ ਰਹੀ ਹੈ, ਸਿਉਂਕ ਲੱਗ ਕੇ ਖਤਮ ਹੋਈ ਜਾ ਰਿਹਾ ਪੁਰਾਣਾ ਰਿਕਾਰਡ। ਰਿਕਾਰਡ ਰੱਖਣ ਦੀ ਥਾਂ ਨਹੀਂ ਬਚੀ ਹੈ। ਰਿਕਾਰਡ ਹੈ, ਛੱਤ ਤੋਂ ਖੇਪੜੇ ਬੈਠੇ ਬੈਠੇ ਗਿਰ ਰਹੇ ਨੇ। ਹੁਣ ਇਹ ਨਹੀਂ ਪਤਾ ਕਿ ਕਦ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS, ਮੈਂ ਪ੍ਰੇਮ ਵਧਵਾ। ਮਸਲਾ ਇਹ ਲੈ ਕੇ ਪਹੁੰਚਿਆ, ਇਸ ਟਾਈਮ ਅਸੀਂ ਖੜੇ ਹਾਂ ਸਮਾਣਾ ਦੇ ਬਿਜਲੀ ਬੋਰਡ ਦੇ ਵਿੱਚ। ਬਿਜਲੀ ਬੋਰਡ ਦੀ ਜੇ ਗੱਲ ਕੀਤੀ ਜਾਵੇ, ਪਿਛਲੇ ਕੁਝ ਸਾਲਾਂ ਤੋਂ ਬਿਲਡਿੰਗ ਅਨਸੇਫ ਹੋਈ ਹੋਈ ਹੈ ਕਿ ਵੀ ਇਸ ਦੇ ਵਿੱਚ ਬੈਠ ਕੇ ਕੰਮ ਕਰਨ ਦੇ ਹਾਲਤ ਵਿੱਚ ਨਹੀਂ ਹੈ। ਬਿਲਡਿੰਗ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ। ਜੇ ਕੁਝ ਕਮਰਿਆਂ ਦੀ ਗੱਲ ਦੇਖਿਆ ਸੀ ਨੇ ਜਦੋਂ ਕਵਰੇਜ ਕੀਤੀ, ਤਾਂ ਬਹੁਤ ਵੱਡੇ ਵੱਡੇ ਖਰਾਪੜ ਨੀਚੇ ਗਿਰ ਰਹੇ ਨੇ ਤੇ ਬਹੁਤੇ ਕਮਰਿਆਂ ਦੇ ਵਿੱਚੋਂ ਪਾਣੀ ਜਿਹੜਾ ਬਰਸਾਤਾਂ ਦਾ ਪਾਣੀ ਹੈ ਟਪਕ ਟਪਕ ਚੋ ਰਿਹਾ ਤੇ ਜਿਹਦੇ ਨਾਲ ਰਿਕਾਰਡ ਵੀ ਖਰਾਬ ਹੋ ਰਿਹਾ ਤੇ ਨੀਚੇ ਪਿਆ ਫਰਨੀਚਰ ਵੀ ਖਰਾਬ ਹੋ ਰਿਹਾ। ਸਰਕਾਰ ਨੂੰ ਚਾਹੀਦਾ ਇਸ ਪਾਸੇ ਜਲਦੀ ਤੋਂ ਜਲਦੀ ਧਿਆਨ ਦੇ ਕੇ ਮੁਲਾਜ਼ਮਾਂ ਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਸੇਫ ਕੀਤਾ ਜਾਵੇ, ਇਹ ਨਾ ਹੋਵੇ ਕਿਸੇ ਦੀ ਕੀਮਤੀ ਜਾਨ ਨਾਲ ਖਿਲਵਾੜ ਹੋ ਜਾਵੇ। ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਪਾਸੇ ਧਿਆਨ ਦਿੱਤਾ ਜਾਵੇ ਜਾਂ ਬਿਲਡਿੰਗ ਨਵੀਂ ਬਣਾਈ ਜਾਵੇ। ਜਿੰਨਾ ਟਾਈਮ ਬਿਲਡਿੰਗ ਨਵੀਂ ਨਹੀਂ ਬਣਦੀ, ਉਹਨੂੰ ਕਿੱਥੇ ਸੇਫ ਬਿਲਡਿੰਗ ਦੇ ਵਿੱਚ ਉਹਨਾਂ ਨੂੰ ਉੱਥੇ ਬਿਠਾਇਆ ਜਾਵੇ ਜਿੱਥੇ ਮੁਲਾਜ਼ਮ ਬੈਠ ਕੇ ਜਨਤਾ ਦੇ ਕੰਮ ਕਰ ਸਕਣ। ਤੇ ਜੇ ਗੱਲ ਕੀਤੀ ਜਾਵੇ ਰੋਡ ਤੋਂ ਜਿੱਥੋਂ ਆਉਂਦੇ ਆ, ਆਉਂਦੇ ਸਾਰੀ ਬਿਜਲੀ ਬੋਰਡ ਦੇ ਵਿੱਚ ਜਿੱਥੋਂ ਐਂਟਰ ਹੁੰਦੇ ਆ, ਇੱਕ ਇੱਕ ਫੁੱਟ ਜਿੰਨਾ ਪਾਣੀ ਖੜਾ, ਜਿਹੜਾ ਕਿ ਬਿਮਾਰੀਆਂ ਨੂੰ ਵੀ ਸੱਦਾ ਦੇ ਰਿਹਾ। ਉਹ ਇੱਕ ਪਾਸੇ ਨਹੀਂ ਹੈ, ਕਿਉਂਕਿ ਜੇ ਸਾਰੇ ਪਾਸੇ ਦੇਖਿਆ ਜਾਵੇ ਤਾਂ ਸਾਰੇ ਪਾਸੇ ਹੀ ਪਾਣੀ ਪਾਣੀ ਖੜਾ, ਜਿਹਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਪਿਆ ਤੇ ਮੱਛਰ ਵੀ ਪੈਦਾ ਹੋਣਗੇ ਜਿਹੜੇ ਕਿ ਵੀ ਬਿਮਾਰੀਆਂ ਨੂੰ ਸੱਦਾ ਦੇਣਗੇ। ਹੁਣ ਦੇਖਦੇ ਹਾਂ ਸਰਕਾਰ ਇਸ ਪਾਸੇ ਕਦੋਂ ਤੇ ਕਿੰਨਾ ਕੁ ਧਿਆਨ ਦਿੰਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਕੀ ਕਹਿਣਾ ਚਾਹੁੰਦੇ ਹੋ ਜਿਵੇਂ ਬਿਲਡਿੰਗ ਅਨਸੇਫ ਹੈ ਤੇ
ਹਾਂਜੀ ਸਰ, ਹਾਂਜੀ ਸਰ, ਅਸੀਂ ਹਾਂਜੀ, ਸਾਡੀ ਸਰ ਜਿਹੜੀ ਬਿਲਡਿੰਗ ਹੈ ਜੀ, ਉਹ ਅਨਸੇਫ ਹੈ ਜੀ। ਸਾਡੀ ਡਿਊਟੀ ਬਣਦੀ ਹੈ, ਪਰ ਅਸੀਂ ਡਿਊਟੀ ਆਪਣੀ ਤਨਦੇਹੀ ਨਾਲ ਕਰ ਰਹੇ ਹਾਂ। ਅਸੀਂ ਕੰਮ ਵੀ ਕਰਨਾ ਹੈਗਾ ਜੀ। ਸਾਤੋਂ ਇਨਫੋਰਮੇਸ਼ਨਾਂ ਮੰਗੀਆਂ ਜਾ ਰਹੀਆਂ ਨੇ, ਉੱਪਰਲੇ ਦਫ਼ਤਰਾਂ ਵਾਲੇ ਸਾਤੋਂ ਇਨਫੋਰਮੇਸ਼ਨਾਂ ਮੰਗਦੇ ਨੇ, ਅਸੀਂ ਸਰ ਦੇਣੀਆਂ ਨੇ, ਉਹ ਵੀ ਤਿਆਰ ਕਰਕੇ ਸਾਡੀ ਡਿਊਟੀ ਬਣਦੀ ਹੈ ਜੀ। ਪਰ ਅਸੀਂ ਬਿਲਡਿੰਗ ਜਿਹੜੀ 'ਚ ਬੈਠੇ ਹਾਂ ਜੀ, ਅਨਸੇਫ ਹੈ, ਸਾਨੂੰ ਆਪਣੀ ਜਾਨ ਮਾਲ ਦਾ ਵੀ ਖਤਰਾ ਹੈਗਾ।
ਤੇ
ਸਾਡਾ ਦਫ਼ਤਰੀ।
ਤੇ ਤੁਹਾਡੇ ਸਾਹਮਣੇ ਜਿਵੇਂ ਕਿ ਵੀ ਹੁਣ ਰਿਕਾਰਡ ਵੀ ਖਰਾਬ ਹੋ ਰਿਹਾ ਕਿਤੇ ਨਾ ਕਿਤੇ ਤੇ ਫਰਨੀਚਰ ਤੇ ਵੀ ਪਾਣੀ ਜਾ ਰਿਹਾ, ਫਰਨੀਚਰ ਵੀ ਖਰਾਬ ਹੋ ਰਿਹਾ।
ਹਾਂਜੀ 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 ਹਾਂਜੀ, ਉਹ ਵੀ ਖਰਾਬ ਹੋ ਰਿਹਾ ਜੀ। ਉਹ ਵੀ ਸਾਡੇ ਜਿਹੜਾ ਹੈਗਾ ਦਫ਼ਤਰ ਦਾ ਰਿਕਾਰਡ ਵੀ, ਫਰਨੀਚਰ ਵੀ, ਉਹ ਵੀ ਨੁਕਸਾਨ ਹੋ ਰਿਹਾ ਜੀ ਬਹੁਤ ਜ਼ਿਆਦਾ। ਅਤੇ ਸਰ, ਅਸੀਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਜਿੰਨਾ ਚਿਰ ਟਾਈਮ ਸਾਡੀ ਬਿਲਡਿੰਗ ਨਵੀਂ ਨਹੀਂ ਕੋਈ ਬਣ ਰਹੀ ਹੈਗੀ, ਸਾਨੂੰ ਕੋਈ ਹੋਰ ਕਿਤੇ ਜਗ੍ਹਾ ਪ੍ਰੋਵਾਈਡ ਕਰਵਾਈ ਜਾਵੇ ਤਾਂ ਅਸੀਂ ਆਪਣਾ ਰਿਕਾਰਡ ਉੱਥੇ ਸ਼ਿਫਟ ਕਰਕੇ ਆਪਣਾ ਕੰਮ ਅਸੀਂ ਪ੍ਰੋਪਰ ਤਰੀਕੇ ਨਾਲ ਕਰ ਸਕੀਏ।
ਕੀ ਮੰਗ ਕਰਦੇ ਹੋ? ਧੰਨਵਾਦ ਜੀ।
ਹਾਂਜੀ।
ਸਰ, ਤੁਹਾਡੇ ਦਫ਼ਤਰ ਦੇ ਵਿੱਚ ਨਾ ਕੁਝ ਕਮਰੇ ਨੇ ਕਿ ਵੀ ਅਨਸੇਫ ਦੀ ਕਗਾਰ ਤੇ ਨੇ ਤੇ ਹੁਣ ਵੀ ਦੇਖਿਓ ਉੱਥੋਂ ਪਾਣੀ ਵੀ ਚੋ ਰਿਹਾ ਤੇ ਥੱਲੇ ਕੀਮਤੀ ਰਿਕਾਰਡ ਹੈ ਉਹ ਵੀ ਖਰਾਬ ਹੋ ਰਿਹਾ। ਕੁਛ ਸ਼ਿਫਟ ਹੋ ਰਿਹਾ ਜਾਂ ਕਿਸ ਤਰ੍ਹਾਂ, ਜਾਂ ਨਵੀਂ ਬਿਲਡਿੰਗ ਕੋਈ ਬਣ ਰਹੀ ਹੈ?
ਇਹ ਸਰ ਹਜੇ ਜਿਹੜੀ ਬਿਲਡਿੰਗ ਹੈ, ਨਵੀਂ ਤਾਂ ਨਹੀਂ ਬਣੇਗੀ, ਇਹਦੀ ਰਿਪੇਅਰ ਹੋਣੀ ਹੈ। ਪਰ ਫਿਲਹਾਲ ਹਾਲ ਦੀ ਘੜੀ ਜਿਹੜਾ ਹੈਗਾ, ਅਸੀਂ ਟੈਂਪਰੇਰੀ ਤੌਰ ਦੇ ਉੱਤੇ ਬਾਹਰ ਕਿਰਾਏ 'ਤੇ ਬਿਲਡਿੰਗ ਲੈ ਕੇ ਬਹੁਤ ਹੀ ਜਲਦੀ ਇਹ ਦਫ਼ਤਰ 'ਤੇ ਸ਼ਿਫਟ ਕਰ ਦਾਂਗੇ।
ਕਿੰਨੇ ਕੁ ਕਮਰੇ ਨੇ ਸਰ ਜਿਹੜੇ ਕਿ ਵੀ ਅਨਸੇਫ ਘੋਸ਼ਿਤ ਕੀਤੇ ਜਾ ਚੁੱਕੇ ਨੇ?
ਇਹ ਸਾਡੀ ਡਿਵੀਜ਼ਨ ਵਾਲੀ ਬਿਲਡਿੰਗ ਹੈ ਸਾਰੀ।
ਜਿਸ ਦੇ ਵਿੱਚ ਤਕਰੀਬਨ ਛੇ ਸੱਤ ਕਮਰੇ ਹੈਗੇ ਨੇ।
ਜੀ ਜੀ।
ਹਾਂ, ਬਹੁਤ ਜਲਦੀ ਸਾਰਾ ਸਟਾਫ ਅਸੀਂ ਇੱਥੇ।
ਤੇ ਬਾਹਰ ਜਿੱਥੋਂ ਆਪਾਂ ਆਉਂਦੇ ਹਾਂ, ਰੋਡ ਦੀ ਵੀ ਹਾਲਤ ਕੁਛ ਇੱਦਾਂ ਦੀ ਆ, ਖੱਡੇ, ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਸੜਕ ਹੈ ਜਾਂ ਪਾਣੀ ਬਹੁਤ ਖੜ੍ਹਾ ਉੱਥੇ ਵੀ।
ਇਹ ਜਦੋਂ ਸਾਰੀ ਮੇਰੀ ਬਿਲਡਿੰਗ ਦੀ ਰਿਪੇਅਰ ਹੋਏਗੀ ਨਾ, ਉਹਦੇ ਵਿੱਚ ਹੀ ਜੋ ਖਰਚ ਹੈ ਸਿਵਲ ਪ੍ਰਸ਼ਾਸਨ ਜਿਹੜੇ ਸਾਡੇ ਅਧਿਕਾਰੀ ਨੇ ਉਹਨਾਂ ਵੱਲੋਂ ਬਣਾ ਕੇ ਤਿਆਰ ਕਰ ਦਿੱਤਾ ਜਾਊਗਾ।
ਧੰਨਵਾਦ ਜੀ। ਕਿਸੇ ਨਾਲ ਕੋਈ ਕੀਮਤੀ ਜਾਨ ਦਾ ਹਾਦਸਾ ਨਾ ਹੋਵੇ। ਸਰ, ਕਿਵੇਂ ਦੇਖਦੇ ਹੋ ਜਿਵੇਂ ਹੁਣ ਬਿਲਡਿੰਗ ਅਨਸੇਫ ਹੈ ਤੇ ਮੁਲਾਜ਼ਮ ਆਪਣੀ ਡਿਊਟੀ ਤਾਂ ਜ਼ਰੂਰ ਤਨਦੇਹੀ ਨਾਲ ਕਰ ਰਹੇ ਨੇ, ਪਰ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਪਾਸੇ ਧਿਆਨ ਦੇਣ, ਤੇ ਪਤਾ ਲੱਗਿਆ ਕਿ ਵੀ ਢਾਈ ਤਿੰਨ ਸਾਲ ਤੋਂ ਅਨਸੇਫ ਘੋਸ਼ਿਤ ਕੀਤੀ ਹੋਈ ਹੈ।
ਹਾਂਜੀ, ਕਈ ਵਾਰ ਆਉਂਦੇ ਹੈ, ਚੈੱਕ ਕਰਕੇ ਜਾਂਦੇ ਨੇ, ਪਰ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ।
ਜੀ।
ਕਿਆ ਹੁੰਦਾ ਕਿ ਇਹ ਬਿਲਡਿੰਗ ਤਾਂ ਕਾਫੀ ਪੁਰਾਣੀ ਹੈ, ਤਾਂ ਬਿਲਡਿੰਗ ਦੇ ਖੇਪੜੇ ਗਿਰੀ ਜਾ ਰਹੇ ਨੇ। ਕਈ ਵਾਰ ਆਪਣੇ ਸਾਡੇ ਲੈਜ਼ਰ ਕੀਪਰਾਂ ਦਾ ਕਮਰਾ ਬਿਲਕੁਲ ਚੋ ਰਿਹਾ, ਉੱਥੇ ਇੱਕ ਖਪਤਕਾਰ ਰੈਗੂਲਰ ਆਉਂਦੇ ਨੇ। ਹੁਣ ਉੱਥੇ ਬੈਠਣ ਦੀ ਵੀ ਪੁਜੀਸ਼ਨ ਨਹੀਂ ਬਚੀ ਹੈਗੀ।
ਕਿਉਂਕਿ ਨੀ- ਨੀਚੇ ਰਿਕਾਰਡ ਵੀ ਪਿਆ ਕੁਛ।
ਫਿਰ ਨੀਚੇ ਰਿਕਾਰਡ ਜਿਹੜਾ ਪਿਆ ਉਹ ਸਾਰਾ ਪਾਣੀ ਨਾਲ, ਸੈਲਾਬ ਨਾਲ ਗਿੱਲਾ ਹੋ ਰਿਹਾ ਅਤੇ ਸੈਲਾਬ ਆਈ ਜਾ ਰਹੀ ਹੈ, ਸਿਉਂਕ ਲੱਗ ਕੇ ਖਤਮ ਹੋਈ ਜਾ ਰਿਹਾ। ਪੁਰਾਣਾ ਰਿਕਾਰਡ ਰਿਕਾਰਡ ਰੱਖਣ ਦੀ ਥਾਂ ਨਹੀਂ ਬਚੀ ਹੈ। ਰਿਕਾਰਡ ਨੂੰ ਵਾਰ ਵਾਰ ਸ਼ਿਫਟ ਕਰਦੇ ਹਾਂ, ਸਿਉਂਕ ਮਿਲਦੀ ਹੈ, ਸਾਰਾ ਖਤਮ ਹੋਈ ਜਾ ਰਿਹਾ ਇਸ ਚੀਜ਼ 'ਚ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਮੰਗ ਇਹੀ ਹੈ ਬਸ ਕਿ ਇਹ ਬਿਲਡਿੰਗ ਦੁਬਾਰਾ ਬਣਾਈ ਜਾਏ ਹੈ, ਐਟਲੀਸਟ ਬੈਠਣ ਜੋਗੀ ਪੁਜੀਸ਼ਨ 'ਚ ਲਿਆਈ ਜਾਏ। ਇਹ ਇਸ ਟਾਈਮ ਇਹ ਬਿਲਕੁਲ ਇਸ ਪੁਜੀਸ਼ਨ 'ਚ ਨਹੀਂ ਹੈ ਕਿ ਇੱਥੇ ਬੈਠ ਕੇ ਕੰਮ ਕੀਤਾ ਜਾਵੇ।
ਕਿਸੇ ਵੀ ਟਾਈਮ ਕੁਛ ਵੀ ਹੋ ਸਕਦਾ।
ਕਿਸੇ ਵੀ ਟਾਈਮ ਕਿ ਕੁਛ ਵੀ ਹੋ ਸਕਦਾ ਹੈ। ਹੈ ਤੁਸੀਂ ਦੇਖੋ, ਹੈ ਛੱਤ ਤੋਂ ਖੇਪੜੇ ਬੈਠੇ ਬੈਠੇ ਗਿਰ ਰਹੇ ਨੇ। ਹੁਣ ਇਹ ਨਹੀਂ ਪਤਾ ਕਿ ਕਦ ਖੇਪੜਾ ਉੱਪਰ ਦੀ ਗਿਰ ਜੇ। ਆਹ ਉੱਪਰ ਹੀ ਦੇਖੋ, ਹੁਣ ਹੁਣ ਵੀ ਥੋੜ੍ਹੀ ਦੇਰ ਪਹਿਲਾਂ ਗਿਰ ਕੇ ਹਟਿਆ।
ਹੂੰ ਹੂੰ ਆ ਗਿਰੇ। ਜੀ ਜੀ ਜੀ, thank you sir, ਧੰਨਵਾਦ ਜੀ ਗੱਲਬਾਤ ਕਰਨ ਲਈ SAMANA HULCHAL NEWS ਨਾਲ।
ਹਾਂਜੀ, thank you, thank you.
ਦੇਖ ਸਕਦੇ ਹੋ ਸਾਰਿਆਂ ਪਾਸੇ ਖੜਾ ਗੰਦਾ ਪਾਣੀ ਜਿਹੜਾ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਪਾਸੇ ਧਿਆਨ ਦੇ ਕੇ ਇਹਦਾ ਕੋਈ ਹੱਲ ਕੀਤਾ ਜਾਵੇ ਤਾਂ ਜੋ ਕੋਈ ਬਿਮਾਰੀ ਵੀ ਨਾ ਪੈਦਾ ਹੋਵੇ। ਤੇ ਦੇਖਦੇ ਹਾਂ ਹੁਣ ਪ੍ਰਸ਼ਾਸਨ ਇਸ ਪਾਸੇ, ਸਰਕਾਰ ਕਦੋਂ ਗੌਰ ਕਰਦੀ ਹੈ। ਪਰ ਜਿਸ ਤਰ੍ਹਾਂ ਦੇ ਹਾਲਾਤ ਨੇ, ਲੋਕਾਂ ਨੂੰ ਕੰਮ ਕਰਵਾਉਣ ਦੇ ਵਿੱਚ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੇਖ ਸਕਦੇ ਹੋ ਸੀਨੀਅਰ ਅਧਿਕਾਰੀਆਂ ਦੇ ਰੂਮ ਨੇ ਜਿਹੜੇ ਕਿ ਵੀ ਖੰਡਰ ਹਾਲਤ ਦੇ ਵਿੱਚ ਤਬਦੀਲ ਹੋ ਰਹੇ ਨੇ, ਤੇ ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਬਿਲਡਿੰਗ ਵੱਲ ਧਿਆਨ ਦੇ ਕੇ ਕੋਈ ਮਸਲਾ ਹੱਲ ਕਰਨ। ਦੇਖ ਸਕਦੇ ਹੋ ਤਕਰੀਬਨ ਸਾਰੀ ਬਿਲਡਿੰਗ ਦੇ ਵਿੱਚ ਹੀ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਸੇ ਤੋਂ ਲੁਕੇ ਨਹੀਂ ਹਨ, ਤੇ ਜਲਦੀ ਸਰਕਾਰ ਨੂੰ ਚਾਹੀਦਾ ਇਸ ਪਾਸੇ ਗੌਰ ਕੀਤਾ ਜਾਵੇ ਤਾਂ ਜੋ ਕਿਸੇ ਦੀ ਕੀਮਤੀ ਜਾਨ ਵੀ ਨਾ ਜਾਵੇ।
ਦੇਖ ਸਕਦੇ ਹੋ ਜਿਸ ਤਰ੍ਹਾਂ ਦੀ ਬਿਲਡਿੰਗ ਦੇ ਫਰੰਟ ਦੀ ਹਾਲਤ ਹੈ, ਕਿਸੇ ਤੋਂ ਲੁਕੀ ਨਹੀਂ ਹੈ। ਤੇ ਸਰਕਾਰ ਨੂੰ ਚਾਹੀਦਾ ਜਲਦੀ ਇਸ ਵੱਲ ਧਿਆਨ ਦੇਣ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਵੀ ਨਾ ਹੋਵੇ ਤੇ ਜਿਹੜਾ ਥੱਲੇ ਕੀਮਤੀ ਰਿਕਾਰਡ ਪਿਆ ਉਹ ਰਿਕਾਰਡ ਵੀ ਨਾ ਖਰਾਬ ਹੋਵੇ। ਤੇ ਦੇਖਦੇ ਹਾਂ ਹੁਣ ਸਰਕਾਰ ਦੇ ਇਸ ਪਾਸੇ ਕਦੋਂ ਧਿਆਨ ਜਾਂਦਾ ਤੇ ਕਦੋਂ ਗੌਰ ਕਰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਦੇਖ ਸਕਦੇ ਹੋ ਇੱਥੇ ਕਲਰਕ ਸ਼ਾਖਾ ਹੈ ਤੇ ਜਿਹੜੇ ਮੁਲਾਜ਼ਮ ਨੇ ਆਪਣੀ ਡਿਊਟੀ ਤਾਂ ਤਨਦੇਹੀ ਨਾਲ ਕਰ ਹੀ ਰਹੇ ਨੇ। ਦੇਖ ਸਕਦੇ ਹੋ ਜਾਨ ਆਪਣੀ ਤਲੀ ਤੇ ਲੈ ਕੇ ਆਪਣੀ ਡਿਊਟੀ ਕਰ ਰਹੇ ਨੇ। ਇਸ ਟਾਈਮ ਹੁਣ ਲੰਚ ਟਾਈਮ ਹੈ, ਲੰਚ ਕਰਨ ਗਏ ਹੋਏ ਆ, ਪਰ ਜੋ ਬਿਲਡਿੰਗ ਦੇ ਹਾਲਾਤ ਨੇ ਕਿਸੇ ਤੋਂ ਲੁਕੇ ਨਹੀਂ ਹੈ। ਸਾਰੀ ਛੱਤ ਤੋਂ ਹੀ ਖਰਾਪੜ ਗਿਰ ਗਿਰ ਕੇ ਹੇਠਾਂ ਗਿਰ ਰਹੇ ਨੇ ਰੋਜ਼ਾਨਾ ਹੀ। ਤੇ ਸਾਡੇ ਸੂਤਰ ਨੇ ਅੱਜ ਸਾਨੂੰ ਜਾਣਕਾਰੀ ਦਿੱਤੀ ਸੀ, ਜਦੋਂ ਬਾਰਿਸ਼ ਪੈਂਦੀ ਹੈ ਤਾਂ ਕਈ ਕਈ ਦਿਨ ਤੱਕ ਜਿਹੜਾ ਇਸ ਦਾ ਪਾਣੀ ਹੈ ਚੋਂਦਾ ਰਹਿੰਦਾ। ਦੇਖ ਸਕਦੇ ਹੋ ਅਨਸੇਫ ਬਿਲਡਿੰਗ ਹੈ, ਫਿਰ ਵੀ ਆਪਣੀ ਜਿਹੜੇ ਮੁਲਾਜ਼ਮ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਆਪਣੀ ਡਿਊਟੀ ਤਾਂ ਕਰ ਰਹੇ ਨੇ, ਪਰ ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਪਾਸੇ ਧਿਆਨ ਦੇਣ ਤਾਂ ਜੋ ਕਿਸੇ ਦੀ ਕੀਮਤੀ ਜਾਨ ਨਾ ਜਾਵੇ ਤੇ ਤੇ ਜਲਦੀ ਇਸ ਪਾਸੇ ਬਿਲਡਿੰਗ ਦਾ ਧਿਆਨ ਦੇਣ। ਜਿਹੜਾ ਦੇਖ ਸਕਦੇ ਹੋ ਛੱਤਾਂ ਤੋਂ ਪਾਣੀ ਕਿਵੇਂ ਚੋ ਰਿਹਾ ਹੈ। ਤਕਰੀਬਨ ਸਾਰੇ ਹੀ ਕਮਰਿਆਂ ਦਾ ਇਹੀ ਹਾਲ ਹੈ, ਕਿਤੇ ਛੱਤਾਂ ਚੋ ਰਹੀਆਂ ਨੇ ਤੇ ਕਿਤੇ ਖਰਾਪੜ ਗਿਰ ਗਿਰ ਕੇ ਥੱਲੇ ਗਿਰ ਰਹੇ ਨੇ। ਤੇ ਜਿਹੜਾ ਸਟਾਫ ਹੈ ਆਪਣੀ ਡਿਊਟੀ ਵੀ ਕਰ ਰਿਹਾ ਤੇ ਡਰ ਵੀ ਜ਼ਰੂਰ ਲੱਗਾ ਰਹਿੰਦਾ ਹੈ।
ਸਾਹਿਬ ਬੈਠੇ ਨੇ ਅੰਦਰ।
ਦੇਖ ਸਕਦੇ ਹੋ ਕਿਸੇ ਵੀ ਰੂਮ ਦੇ ਵਿੱਚ ਜਾਈਏ ਤਾਂ ਇਹੋ ਮੰਜ਼ਰ ਮਿਲਣਾ ਤੇ ਸਾਰਿਆਂ ਪਾਸੇ ਇਹੀ ਹਾਲ ਹੈ ਕਿ ਵੀ ਬਿਲਡਿੰਗ ਅਨਸੇਫ ਹੈ ਤੇ ਜਿਹੜੇ ਮੁਲਾਜ਼ਮ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਡਿਊਟੀ ਕਰ ਰਹੇ ਨੇ। ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਪਾਸੇ ਧਿਆਨ ਦੇਣ ਤਾਂ ਜੋ ਦੇਖ ਸਕਦੇ ਹੋ ਥਾਂ ਥਾਂ ਤੋਂ ਬਿਲਡਿੰਗ ਦੇ ਜਿਹੜੇ ਖਰਾਪੜ ਨੇ ਗਿਰਦੇ ਪਏ ਨੇ ਤੇ ਜਿਹੜੇ ਕਰਮਚਾਰੀ ਨੇ, ਮੁਲਾਜ਼ਮ ਨੇ, ਉਹ ਜਾਣ ਵੀ ਕਿੱਥੇ, ਜਿੱਥੇ ਉਹਨਾਂ ਨੂੰ ਬਿਠਾਇਆ ਗਿਆ ਆਪਣੀ ਡਿਊਟੀ ਤਾਂ ਕਰ ਰਹੇ ਨੇ, ਪਰ ਇਹਨਾਂ ਨੂੰ ਵੀ ਜਾਨ ਦੀ ਪਰਵਾਹ ਕਰ ਚਾਹੀਦੀ ਹੈ। ਜਿੰਨਾ ਚਿਰ ਜਿੱਥੇ ਆਹ ਬਿਲਡਿੰਗ ਨਹੀਂ ਬਣਦੀ ਤਾਂ ਇਹਨਾਂ ਨੂੰ ਕਿਤੇ ਸੇਫ ਥਾਂ 'ਤੇ ਜ਼ਰੂਰ ਬਿਠਾਇਆ ਜਾਵੇ ਤਾਂ ਜੋ ਕੋਈ ਹਾਦਸਾ ਕੀਮਤੀ ਜਾਨ ਦਾ ਨਾ ਜਾਵੇ।
ਤੇ ਦੇਖ ਸਕਦੇ ਹੋ ਇਸ ਟਾਈਮ ਅਸੀਂ ਜਿੱਥੇ ਬਿਲਡਿੰਗ 'ਚ ਖੜ੍ਹੇ ਹਾਂ, ਥਾਂ ਥਾਂ ਤੋਂ ਲੈਂਟਰ ਦੇ ਖਰਾਪੜ ਗਿਰੇ ਹੋਏ ਨੇ। ਤੇ ਜੇ ਗੱਲ ਕੀਤੀ ਜਾਵੇ ਇਸ ਟਾਈਮ, ਦੇਖੋ ਮੁਲਾਜ਼ਮ ਜੇ ਦਫ਼ਤਰ ਦੇ ਵਿੱਚ ਆਉਣ ਤਾਂ ਠੀਕ ਹੈ, ਚੰਗੀ ਗੱਲ ਹੈ। ਹੁਣ ਉਹ ਅਨਸੇਫ ਬਿਲਡਿੰਗ ਦੇ ਥੱਲੇ ਬੈਠ ਕੇ ਆਪਣੀ ਡਿਊਟੀ ਕਰ ਰਹੇ ਨੇ ਤੇ ਉਹ ਮਜਬੂਰੀ ਬਸ ਜਾਣ ਵੀ ਕਿੱਥੇ। ਦੇਖ ਸਕਦੇ ਹੋ ਮੁਲਾਜ਼ਮ ਦਫ਼ਤਰ ਦੇ ਵਿੱਚ ਆਏ ਨੇ, ਆਪਣੀ ਜਾਨ ਤਲੀ ਤੇ ਲੈ ਕੇ ਆਪਣੀ ਡਿਊਟੀ ਕਰ ਰਹੇ ਨੇ। ਇਹ ਕਿਹੋ ਜਿਹੀ ਡਿਊਟੀ ਹੈ ਜਾਂ ਨੌਕਰੀ ਹੈ ਕਿ ਵੀ ਆਪਣੀ ਜਾਨ ਤਲੀ ਤੇ ਰੱਖੀ ਹੋਈ ਹੈ। ਇਹਨਾਂ ਦੀ ਵੀ ਜਾਨ ਹੈ, ਇਹਨਾਂ 'ਚ ਵੀ ਜਾਨ ਹੈ, ਇਹਨਾਂ 'ਚ ਵੀ ਪਰਿਵਾਰ ਹੈ, ਇਹਨਾਂ ਦੇ ਵੀ ਪਰਿਵਾਰ ਨੇ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਚਾਹੀਦਾ ਕਿ ਇੱਥੇ ਸੇਫ ਥਾਂ ਦੇ ਉੱਤੇ ਜਿੰਨਾ ਚਿਰ ਬਿਲਡਿੰਗ ਨਹੀਂ ਬਣਦੀ, ਇਹਨਾਂ ਨੂੰ ਸੇਫ ਥਾਂ ਤੇ ਭੇਜਿਆ ਜਾਵੇ। ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਲੈਂਟਰ ਕਿਵੇਂ ਟਪਕ ਟਪਕ ਪਾਣੀ ਚੋ ਰਿਹਾ, ਲੈਂਟਰ ਦੇ ਉੱਤੋਂ ਪਾਣੀ ਕਿਵੇਂ ਚੋ ਰਿਹਾ ਤੇ ਬਿਜਲੀ ਦੀਆਂ ਤਾਰਾਂ ਵੀ ਨਾਲ ਲੱਗੀਆਂ ਹੋਈਆਂ ਨੇ, ਬਿਜਲੀ ਦੀਆਂ ਤਾਰਾਂ ਵੀ ਨਾਲ ਲੱਗੀਆਂ ਹੋਈਆਂ ਨੇ। ਜਿਹੜਾ ਛੱਤ ਤੋਂ ਪਾਣੀ ਚੋ ਰਿਹਾ, ਸਰਕਾਰੀ ਰਿਕਾਰਡ ਤਾਂ ਖਰਾਬ ਹੋ ਰਿਹਾ ਤੇ ਫਰਨੀਚਰ ਵੀ ਖਰਾਬ ਹੋ ਰਿਹਾ, ਤੇ ਫਰਨੀਚਰ ਵੀ ਖਰਾਬ ਹੋ ਰਿਹਾ। ਹਜ਼ਾਰਾਂ ਲੱਖਾਂ ਰੁਪਏ ਦਾ ਫਰਨੀਚਰ ਜਿਹੜਾ, ਨੁਕਸਾਨ ਤਾਂ ਦੇਖੋ ਸਰਕਾਰ ਦਾ ਹੀ ਹੋ ਰਿਹਾ। ਇਸ ਪਾਸੇ ਸਰਕਾਰ ਦੇ ਕਰਮਚਾਰੀਆਂ ਨੂੰ ਵੀ ਗੌਰ ਕਰਨਾ ਚਾਹੀਦਾ। ਦੇਖ ਸਕਦੇ ਹੋ ਜਿਹੜਾ ਥੱਲੇ ਕੀਮਤੀ ਰਿਕਾਰਡ ਪਿਆ, ਉਹ ਰਿਕਾਰਡ ਵੀ ਕਿਤੇ ਨਾ ਕਿਤੇ ਖਤਮ ਹੋ ਰਿਹਾ, ਕਿਉਂਕਿ ਬੇਸ਼ੱਕ ਹੁਣ ਇਸ ਟਾਈਮ ਕਾਗਜ਼ਾਂ ਦੀ ਲੋੜ ਨਹੀਂ ਹੈ, ਜਦੋਂ ਜਿਸ ਟਾਈਮ ਲੋੜ ਪਏਗੀ ਤਾਂ ਇਹ ਨਾ ਹੋਵੇ ਕਿ ਵੀ ਜਿਨ੍ਹਾਂ ਨੂੰ ਕਰਮਚਾਰੀਆਂ ਨੂੰ ਕਾਗਜ਼ ਅੱਗੇ ਦੇਣੇ ਹੋਣ ਕਿਸੇ ਵਿਅਕਤੀ ਨੂੰ ਤਾਂ ਉਹ ਕਾਗਜ਼ ਨਾ ਮਿਲਣ। ਦੇਖ ਸਕਦੇ ਹੋ ਰਿਕਾਰਡ ਤਾਂ ਖਰਾਬ ਹੋ ਰਿਹਾ ਤੇ ਥੱਲੇ ਸਾਰਾ ਚਿੱਕੜ ਹੀ ਚਿੱਕੜ ਹੋਇਆ ਪਿਆ। ਇਹ ਸਰਕਾਰੀ ਬਿਲਡਿੰਗ ਬਿਜਲੀ ਦੇ ਦਫ਼ਤਰ ਦਾ ਹਾਲ ਹੈ, ਸਾਰਾ ਪਾਣੀ ਪਾਣੀ ਚੋ ਰਿਹਾ ਉੱਪਰੋਂ। ਤੇ ਤੁਹਾਨੂੰ ਹੋਰ ਵੀ ਬਿਲਡਿੰਗ ਦਿਖਾ ਦਿੰਦੇ ਆ ਕਿ ਵੀ ਜਿਹੜੀ ਬਿਲਡਿੰਗ ਦੀ ਹਾਲਤ ਬਹੁਤ ਹੀ ਤਰਸਯੋਗ ਬਣੀ ਹੋਈ ਹੈ।